ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਿਆ ਜਾਂਦਾ Nehal dairy farm ਤੇ। ਤੇ ਹੋਰ ਠੀਕ ਠਾਕ ਹੋਵੋਗੇ ਜੀ? ਆਪਾਂ ਤੁਹਾਡੇ ਵਾਸਤੇ ਅੱਜ ਵੀਡੀਓ ਲੈ ਕੇ ਆਏ ਇੱਕ ਬਲੌਗ ਛੋਟਾ ਜਿਹਾ, ਤੇ ਆਪਾਂ ਅੱਜ ਲੈ ਕੇ ਆਏ ਦੇਸੀ ਘਿਓ ਤੇ। ਜੇ ਦੇਸੀ ਘਿਓ ਕਿਸੇ ਨੂੰ ਲੋੜ ਹੋਵੇ, ਆਪਣੇ ਕੋਲੇ ਦੇਸੀ ਘਿਓ ਹੁੰਦਾ, ਤਾਂ ਆਪਾਂ ਆਪਦੇ ਫਾਰਮ ਤੇ ਆਪਦਾ ਦੇਸੀ ਘਿਓ ਤਿਆਰ ਕਰਦੇ ਹਾਂ। ਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਆਪਾਂ ਨਾਲ ਘਿਓ ਤੇ ਦਾ, ਜੇ ਕਿਸੇ ਨੇ ਲੈਣਾ ਚਾਹੁੰਦਾ ਤੇ ਆਪਣੀਆਂ ਮੱਝਾਂ ਦਾ ਆਪਣੇ ਕੋਲੇ ਦੇਸੀ ਘਿਓ ਹੁੰਦਾ ਪਿਓਰ, ਫੁੱਲ ਗਰੰਟੀ ਹੋਊਗੀ ਆਪਣੀ, ਕੋਈ ਮਿਲਾਵਟ ਦੀ ਹੋਰ ਆਪਾਂ ਦੇਣਦਾਰ ਹਾਂ। ਕੋਈ ਵੀ ਚੀਜ਼ ਦੀ ਮਿਲਾਵਟ ਦੀ ਆਪਣੀ ਜ਼ਿੰਮੇਵਾਰੀ ਆ ਫੁੱਲ, ਜਮਾਂ ਪਿਓਰ ਮਿਲੂਗਾ ਆਪਣੇ ਕੋਲੋਂ ਘਿਓ। ਕਿਸੇ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਜ਼ਿਲ੍ਹਾ ਮਾਨਸਾ ਆਪਣਾ, ਅਤੇ ਆਪਣਾ ਮੋਬਾਇਲ ਨੰਬਰ ਹੈਗਾ ਸਤਾਨਵੇਂ ਸੱਤ ਸੌ ਨੱਬੇ ਅਠਵੰਜਾ ਤਿੰਨ ਸੌ ਨੜਿਨਵੇਂ ਆਪਣਾ ਫੋਨ ਨੰਬਰ ਹੈ। ਜੇ ਕਿਸੇ ਨੂੰ ਲੋੜ ਹੋਵੇ, ਆਪਣਾ ਆਪਾਂ ਆਪ ਦਾ ਘਿਓ ਬਣਾਉਂਦੇ ਹਾਂ ਵਧੀਆ, ਕਾੜ੍ਹਨੀ 'ਚ ਪਾ ਧਰ ਕੇ, ਚਾਹੇ ਸਾਲ ਭਰ ਰੱਖੀ ਰੱਖਿਓ ਪਰ ਘਿਓ ਨਹੀਂ ਖਰਾਬ ਹੁੰਦਾ। ਅਤੇ ਉਹ ਕੰਮ ਨਹੀਂ ਹੈਗਾ ਵੀ ਵਿੱਚ ਰਿਫਾਇੰਡ ਰਲਾ ਤਾ ਹੋਰ ਆ, ਫੁੱਲ ਜ਼ਿੰਮੇਵਾਰੀ ਹੋਊਗੀ ਘਿਓ ਬਾਰੇ ਤਾਂ ਆਪਣੀ, ਜਿੰਨੀ ਵੀ ਕਹਿ ਦੇ, ਚਾਹੇ ਟੈਸਟ ਕਰਾ ਲੇ ਕੋਈ ਉਰੇ ਆ ਕੇ, ਆਪਣੇ ਨਾਲ ਚੱਲਾਂਗੇ, ਜਮਾਂ ਫੁੱਲ ਜ਼ਿੰਮੇਵਾਰੀ ਹੋਊਗੀ ਘਿਓ ਦੀ ਆਪਣੀ। ਐਨ ਇੱਕ ਨੰਬਰ ਘਿਓ ਮਿਲੂਗਾ ਫੁੱਲ ਗਰੰਟੀ 'ਤੇ, ਜ਼ਿੰਮੇਵਾਰੀ 'ਤੇ। ਅਤੇ ਕੋਈ ਉਹ ਨਹੀਂ ਹੈਗਾ, ਲੱਸੀ ਲੁੱਸੀ ਜਮਾਂ ਨਹੀਂ ਹੋਊਗੀ ਘਿਓ 'ਚ, ਐਨ ਵਧੀਆ ਪੂਰਾ ਸਫਾਈ ਦਾ ਕੰਮ ਹੈ। ਕਾੜ੍ਹਨੀ 'ਚ ਰੱਖ ਕੇ ਘਿਓ ਬਣਦਾ, ਆਪਾਂ ਦੁੱਧ ਰੱਖ ਕੇ ਕਾੜ੍ਹਨੀ ਦਾ ਘਿਓ ਹੋਊਗਾ ਆਪਣਾ, ਕੋਈ ਐਂ ਨਹੀਂ ਹੈਗਾ ਕੱਚਾ ਪੱਕਾ ਗੈਸ 'ਤੇ ਕਰਕੇ ਉਹ ਕਰਤਾ। ਤਾਂ ਜਿਹਦੇ ਭੈਣ ਭਾਈਆਂ ਨੂੰ ਲੋੜ ਆ ਹੈ ਨਾ, ਆਪਾਂ ਨਵਾਂ ਕੰਮ ਚਲਾਇਆ ਹੁਣ, ਪਹਿਲਾਂ ਦੁੱਧ 'ਤੇ ਕੰਮ ਸੀ, ਨਾਲ ਵਪਾਰ ਦਾ ਆਪਣਾ, ਅਤੇ ਨਾਲ ਆਪਾਂ ਘਿਓ ਵੀ ਤਿਆਰ ਕਰਨ ਲੱਗ ਗਏ, ਖੋਆ ਵੀ ਤਿਆਰ ਕਰਿਆ ਕਰਾਂਗੇ ਆਪਾਂ, ਅਤੇ ਨਾਲ ਖੋਆ ਵੀ ਤਿਆਰ ਕਰਿਆ ਕਰਾਂਗੇ, ਅਤੇ ਆਪਾਂ ਆਪਦਾ ਬ੍ਰੈਂਡ ਲਾਵਾਂਗੇ Nehal dairy farm. ਜੇ ਕਿਸੇ ਨੂੰ ਲੋੜ ਹੋਵੇ ਤਾਂ ਜਿੰਨੇ ਵੀ ਘਿਓ ਦੀ ਆਪਾਂ ਨੂੰ ਪਹਿਲਾਂ ਦੱਸ ਸਕਦਾ, ਆਪਾਂ ਤੋਂ ਘਿਓ ਲੈ ਸਕਦਾ। ਪੰਦਰਾਂ ਸੌ ਰੁਪਈਆ ਰੇਟ ਆਪਣੇ ਘਿਓ ਦਾ, ਫਿਕਸ ਰੇਟ ਹੈ, ਉਹ 'ਚੋਂ ਇੱਕ ਰੁਪਈਆ ਨਹੀਂ ਆਪਾਂ ਘਟਾਉਂਦੇ। ਕਿਉਂ ਆਪਾਂ ਨੂੰ ਪੜਤਾ ਪੰਦਰਾਂ ਸੌ 'ਚ ਪੈਂਦਾ ਨਾ, ਜਦੋਂ ਆਪਾਂ ਹੇਰੀ ਫੇਰੀ ਨਹੀਂ ਕਰਨੀ ਹੈਗੀ। ਪੰਦਰਾਂ ਸੌ ਰੁਪਈਆ ਆਪਣੇ ਘਿਓ ਦਾ ਰੇਟ ਹੈ। ਜੇ ਕਿਸੇ ਨੂੰ ਘਿਓ ਦੀ ਲੋੜ ਹੋਵੇ ਤਾਂ ਆਪਣੇ ਨਾਲ ਜਦੋਂ ਮਰਜ਼ੀ ਕੰਟੈਕਟ ਕਰਕੇ ਜਦੋਂ ਮਰਜ਼ੀ ਲੈ ਸਕਦਾ।
ਵਧੀਆ ਮਿਲੂਗਾ, ਫੁੱਲ ਜਿੰਮੇਵਾਰੀ ਹੈ ਘਿਓ ਦੀ। ਆਪਾਂ ਵਾਰ-ਵਾਰ ਕਹਿੰਦੇ ਹਾਂ, ਘਿਓ ਨਹੀਂ ਆਪਣਾ ਮਾੜਾ ਹੋਊਗਾ। ਆਪਦੀਆਂ ਮੈਸਾਂ ਦਾ, ਆਪਣੀਆਂ ਮੱਝਾਂ ਦਾ, ਸਾਰਿਆਂ ਦਾ ਆਪਣੇ ਕੋਲੇ ਪਸ਼ੂ ਰੱਖੇ ਨੇ, ਆਪਾਂ ਆਪਦਾ ਹੀ ਤਿਆਰ ਕਰਦੇ ਹਾਂ, ਕੋਈ ਦੁੱਧ ਨਹੀਂ ਮੁੱਲ ਲੈਂਦੇ, ਕੋਈ ਹੋਰ ਨਹੀਂ ਕਰਦੇ, ਅਤੇ ਆਪਾਂ ਤਾਂ ਆਪਦਾ ਹੀ ਬਣਾ ਕੇ ਦੇਵਾਂਗੇ ਅਤੇ ਜਮਾਂ ਪਿਓਰ ਹੋਊਗਾ, ਕੋਈ ਕੈਮੀਕਲ ਨਹੀਂ, ਕੁਛ ਨਹੀਂ ਹੈਗਾ। ਜਿਵੇਂ ਮਰਜ਼ੀ ਜਿਹੜੇ ਬੰਦੇ ਨੇ ਇੱਕ ਵਾਰੀ ਖਾ ਲਿਆ, ਤੁਸੀਂ ਵਾਰ-ਵਾਰ ਮੰਗੋਗੇ ਵੀ ਹਾਂ ਘਿਓ ਹੈਗਾ ਵੀ ਠੀਕ ਹੈ। ਅਤੇ ਸਾਫ ਸੁਥਰਾ ਸਫਾਈ ਹੋਊਗੀ। ਸਫਾਈ ਤਾਂ ਆਪਣੀ ਮੈਸਾਂ ਵਾਂਗਰ ਹੀ ਦੇਖ ਲਓ ਤੁਸੀਂ ਕਿੰਨੀ ਸਫਾਈ ਹੈ। ਪਸ਼ੂ ਵੀ ਐਂ ਬੈਠੇ ਨੇ, ਪਸ਼ੂਆਂ ਦੇ ਵੀ ਨਹੀਂ ਗੋਹਾ ਲੱਗਿਆ ਮਿਲੂਗਾ ਆਪਣੇ ਦੇ। ਬਾਹਲੀ ਗੱਲ ਤਾਂ ਕੀ ਹੈ। ਅਤੇ ਆ ਘਿਓ ਦੀ ਤਾਂ ਸਫਾਈ ਹੋਣੀ ਹੋਣੀ, ਅਤੇ ਜਦੋਂ ਮਰਜ਼ੀ ਲੈ ਸਕਦੇ ਹੋ, ਆਪਾਂ ਨੂੰ ਕੰਟੈਕਟ ਕਰ ਲਿਓ ਵੀ ਇਹਨੂੰ ਭੈਣ ਭਾਈ ਨੂੰ ਲੋੜ ਹੋਵੇ। ਖੋਆ ਵੀ ਬਣਾਇਆ ਕਰਾਂਗੇ ਆਪਾਂ, ਹਜੇ ਘਿਓ ਦਾ ਕੰਮ ਚਲਾਇਆ, ਹੌਲੀ ਹੌਲੀ ਆਵਾਂਗੇ ਤੁਹਾਡੇ ਸੰਯੋਗ ਨਾਲ। ਅਤੇ ਆਪਣਾ ਚੈਨਲ ਫੋਲੋ ਕਰ ਲਿਓ, ਅੱਗੇ ਵੀਡੀਓ ਲਾਈਕ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਭੈਣ ਭਾਈ ਅੱਜ ਕੱਲ੍ਹ ਗੰਦ ਖਵਾਈ ਜਾਂਦੇ ਨੇ ਯਾਰ, ਹੈ ਨਾ। ਸਭ ਤੋਂ ਵੱਡੀ ਗੱਲ ਉਹ ਆ, ਗੰਦ ਖਵਾਈ ਜਾਂਦੇ ਨੇ, ਉਹਦੇ ਨਾਲੋਂ ਐਂ ਤਾਂ ਨਹੀਂ ਸਾਫ ਸੁਥਰੀ ਹੈ, ਬੰਦੇ ਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਨੇ। ਖਬਰਾਂ ਕਾਹਦਾ ਬਣਾਉਂਦੇ ਨੇ, ਵਿੱਚ ਕੈਮੀਕਲ ਪਾਈ ਜਾਂਦੇ ਨੇ ਦੁੱਧ ਦਾ, ਕੀ ਹੋਰ ਕੀ ਹੈ। ਅੱਜ ਆਪਾਂ ਆਪਦੀ ਮਿਹਨਤ ਦੇ ਪੈਸੇ ਲੈਂਦੇ ਹਾਂ, ਹੈ ਨਾ, ਜਾਇਜ਼ ਆ, ਕੋਈ ਨਜਾਇਜ਼ ਵੀ ਨਹੀਂ ਹੈਗੀ। ਸਾਨੂੰ ਪੰਦਰਾਂ ਸੌ 'ਚ ਪੜਤਾ ਪੈਂਦਾ, ਉਦੋਂ ਘੱਟ ਸਾਨੂੰ ਪੜਤਾ ਨਹੀਂ ਪੈਂਦਾ। ਜਦੋਂ ਅਸੀਂ ਕੰਮ ਹੀ ਵਧੀਆ ਕਰਨਾ, ਗਾਹਾਂ ਤੁਹਾਨੂੰ ਵੀ ਖਾਧੇ ਦਾ ਪੈਸੇ ਲੱਗਿਆਂ ਦਾ ਸਵਾਦ ਆਵੇ, ਹਾਂ ਵੀ ਚੀਜ਼ ਮਿਲੀ ਆ ਯਾਰ, ਦੁੱਖ ਨਾ ਆਵੇ, ਹੈ ਨਾ। ਜੇ ਹੁਣ ਸਸਤੇ ਨੂੰ ਰੋਏ ਰੋਈ ਜਾਊ, ਉਹਦਾ ਕੀ ਫਾਇਦਾ ਵੀ ਸਸਤਾ ਸਸਤਾ ਹੈ ਵੀ ਖਾਣ ਨੂੰ। ਹੁਣ ਕੈਂਸਰ ਹੋਈ ਜਾਂਦੇ ਨੇ, ਹੋਰ ਹੋਈ ਜਾਂਦੇ ਨੇ, ਘਿਓ ਨਾਲ ਕੋਈ ਹੋਰ ਆਉਂਦਾ, ਬਾਹਲਾ ਚੱਲ ਰਿਹਾ ਗੰਦ ਪਿੱਲ। ਅਤੇ ਹੁਣ ਬਿਮਾਰੀਆਂ ਵੀ ਇਹਨਾਂ ਕਰਕੇ ਹੀ ਵੱਧਦੀਆਂ ਨੇ। ਅੱਗੇ ਆਪਣੇ ਬਜ਼ੁਰਗ ਸੀ ਪੁਰਾਣੇ, ਹੈ ਨਾ, ਅਤੇ ਉਹਨਾਂ ਨੂੰ ਬਿਮਾਰੀ ਲਾ ਲਓ, ਚੰਗਾ ਘਿਓ, ਖੁਰਾਕਾਂ, ਦਹੀਂ ਖਾਂਦੇ ਸੀ, ਕਿਉਂ ਨਹੀਂ ਹੁੰਦੀਆਂ ਸੀ, ਸ਼ੁੱਧ ਸੀ। ਅਤੇ ਆਪਾਂ ਬਾਕੀ ਛੋਲੇ ਪਾਉਣੇ ਆ ਮੈਸਾਂ ਨੂੰ, ਵੜੇਵੇਂ, ਛੋਲੇ, ਆਹ ਗੰਦ ਪਿੱਲਾ ਆਪਾਂ ਪਸ਼ੂ ਵੀ ਨਹੀਂ ਪਾਉਂਦੇ। ਜੇ ਪਾਵਾਂਗੇ ਸਾਡੇ ਪਸ਼ੂ ਖਰਾਬ ਹੋ ਜਾਣਗੇ, ਪਹਿਲੀ ਗੱਲ ਤਾਂ। ਅਤੇ ਪਸ਼ੂ ਨਹੀਂ ਰਹਿਣ ਦੇ ਅਤੇ ਜੇ ਅਸੀਂ ਨਾਲ ਨਸਲ ਦੇ ਵੀ ਕੰਮ ਕਰਨਾ ਨਾ, ਪਸ਼ੂ ਰੱਖਣੇ ਆ, ਅਤੇ ਫਿਰ ਐਂ ਉਹ ਨਹੀਂ ਹੁੰਦਾ ਹੈਗਾ। ਹੁਣ ਆਹ ਕੱਟੀ ਲਾ ਲਓ ਆਪਣੀ, ਅੱਠ ਦਿਨਾਂ ਦੀ ਆ ਇਹ, ਲਾਡਲੇ ਦੀ ਆ, ਸੀਮਨ ਲੱਗਿਆ ਹੋਇਆ ਸੁਖਬੀਰ ਢਾਂਡੇ ਵਾਲੇ ਦਾ। ਅਤੇ ਹਜੇ ਉਹ ਦੇਖੋ ਤੁਸੀਂ ਨਾੜੂਆ ਜਿਹਾ ਥੋੜ੍ਹਾ ਜਿਹਾ ਚੌਂਕਦਾ ਹਜੇ।
ਅਤੇ ਤੁਸੀਂ ਦੇਖ ਲਓ, ਜਿਹੜਾ ਸੀਮਨ ਆ ਯਾਰ ਜਾਂ ਕੋਈ ਉਹ ਹੈ, ਬਰੀਡ 'ਤੇ ਕੰਮ ਕਰਾਂਗੇ, ਉਹ ਅੱਡ ਹੀ ਆਊਗਾ। ਕੱਦ ਕਾਠ ਦੇਖ ਲਓ ਕਿੱਡਾ ਉੱਚੀ ਲੰਮੀ ਆ, ਹੈ ਨਾ। ਅਤੇ ਐਂ ਲਾ ਲਓ ਤੁਸੀਂ ਫਿਰ ਇਹ ਜੇ ਯਾਰ ਪਸ਼ੂਆਂ ਨੂੰ ਪਾ ਕੇ ਭਲਾ ਦੀ ਕਿਵੇਂ ਬਚਣਗੇ ਇੱਥੇ। ਉਹ ਤਾਂ ਐਂ ਹੁੰਦਾ ਵੀ ਚੱਲ ਦਸ ਵੀ ਸੱਤਰ ਅੱਸੀ ਹਜ਼ਾਰ ਦੀ ਮੈਂਸ ਲੈ ਲਈ, ਚਲੋ ਉਨੇ ਕੁ ਦਾ ਦੁੱਧ ਪਾ ਜੂ, ਉਦੋਂ ਬਾਅਦ ਕੱਟੇ ਵਾਲੇ ਨੂੰ ਦੇ ਸਕਦਾ। ਪਰ ਆਪਣਾ ਨਾਲ ਨਸਲ 'ਤੇ ਕੰਮ ਆ ਨਾ, ਆਪਾਂ ਨੂੰ ਤਾਂ ਵਧੀਆ ਚੀਜ਼ ਪਾਉਣੀ ਪਊਗੀ, ਖਾਦ ਖੁਰਾਕ, ਪਸ਼ੂ ਫੇਰ ਹੀ ਬਚਣਗੇ। ਅਤੇ ਬਾਕੀ ਘਿਓ ਦੀ ਆਪਣੀ ਫੁੱਲ ਜਿੰਮੇਵਾਰੀ ਹੈ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ, ਕਿੱਲੋ ਕਿੱਲੋ ਘਿਓ ਲੈ ਕੇ ਦੇਖਿਓ ਅਤੇ ਤੁਹਾਨੂੰ ਆਪ ਹੀ ਪਤਾ ਹੋ ਲੱਗੂਗਾ ਵੀ ਹਾਂ ਕੋਈ ਚੀਜ਼ ਲਈ ਹੈ ਯਾਰ ਬਾਈ ਤੋਂ। ਅਤੇ ਆਪਾਂ ਲੰਮਾ ਟਾਈਮ ਜੇ ਆਪਾਂ ਮਾੜਾ ਤਿਆਰ ਕਰਾਂਗੇ, ਹੈ ਨਾ, ਆਪਣਾ ਕੰਮ ਕਿਵੇਂ ਚੱਲੂਗਾ? ਪਹਿਲੀ ਗੱਲ ਤਾਂ ਇੱਕ ਵਾਰੀ ਲੈ ਲੂ ਅਗਲਾ, ਦੂਜੀ ਵਾਰ ਕਹੂਗਾ ਨਾ ਬਾਈ। ਬਾਕੀ ਆਪਾਂ ਇਹ ਕੰਮ ਕਰਨਾ ਹੀ ਨਹੀਂ। ਆਪਾਂ ਆਪਦੇ ਮੂੰਹੋਂ ਮੰਗੋ ਜਦੋਂ ਪੈਸੇ ਮਿਲਦੇ ਨੇ, ਆਪਾਂ ਨੂੰ ਇਹ ਕੰਮ ਕਰਨ ਦੀ ਕੀ ਲੋੜ ਆ, ਹੈ ਨਾ। ਅਤੇ ਇਹ ਕੰਮ ਆਪਾਂ ਕਰਨਾ ਹੀ ਨਹੀਂ ਹੈਗਾ। ਆਪਾਂ ਤਾਂ ਘਿਓ ਵਧੀਆ ਘਿਓ ਦਿਆ ਕਰਾਂਗੇ ਤੁਹਾਨੂੰ ਅਤੇ ਔਨਲਾਈਨ ਵੀ ਭੇਜ ਦਿਆ ਕਰਾਂਗੇ ਜੇ ਕਿਸੇ ਨੇ ਭੇਜਣਾ ਹੋਵੇ, ਅਤੇ ਕੋਰੀਅਰ ਦਾ ਖਰਚਾ ਲੱਗਿਆ ਕਰੂਗਾ ਅਤੇ ਕੋਰੀਆ ਵੀ ਕਰਾ ਦਾਂਗੇ ਜੇ ਕਿਸੇ ਨੂੰ ਲੋੜ ਹੋਵੇ ਕਿੰਨੇ ਦੀ, ਉਹਦਾ ਖਰਚਾ ਲੱਗੂਗਾ। ਪਰ ਆਪਣਾ ਰੇਟ ਆ ਪੰਦਰਾਂ ਸੌ ਰੁਪਈਆ, ਉਹ ਅਸੀਂ ਅਲੱਗ ਤੋਂ ਲੈਣਾ ਅਤੇ ਜਿਹੜਾ ਖਰਚਾ ਆਇਆ ਕਰੂਗਾ ਉਹ ਤੁਹਾਨੂੰ ਪਾਉਣਾ ਪਿਆ ਕਰੂਗਾ। ਅਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਅਤੇ ਬਿਮਾਰੀਆਂ ਤੋਂ ਬਚੋ, ਵਧੀਆ ਸ਼ੁੱਧ ਚੀਜ਼ਾਂ ਲਓ, ਖਾਓ, ਨਾ ਸਾਡਾ ਹੌਸਲਾ ਵੱਧਦਾ ਤੁਹਾਡੇ ਭਾਈਆਂ ਨਾਲ। ਤਾਂ ਫਿਰ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਨਾਲ ਚੈਨਲ ਚੱਲ ਪਊ ਤੁਹਾਡੇ ਸਹਿਯੋਗ ਨਾਲ। ਅਤੇ ਅਤੇ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਵੀ ਯਾਰ ਕੰਮ ਕਿਵੇਂ ਲੱਗਦਾ ਆਪਣਾ, ਵਧੀਆ ਲੱਗਦਾ ਜ਼ਰੂਰ ਆ। ਤੁਹਾਡਾ ਹੌਸਲਾ ਯਾਰ ਭਾਈਆਂ ਦਾ ਸਹਿਯੋਗ ਦੀ ਲੋੜ ਹੁੰਦੀ ਹੈ ਨਾ। ਅਤੇ ਬਾਕੀ ਕੋਈ ਵੀਡੀਓ 'ਚ ਵੱਧ ਘੱਟ ਕੇ ਆ, ਜੇ ਨਵੀਂ ਨਵੀਂ ਯਾਰ ਬਣਾਉਣ ਲੱਗੇ ਆ ਤਾਂ ਮਾਫੀ ਚਾਹੁੰਦੇ ਹਾਂ ਤੁਹਾਤੋਂ, ਭਰਾਵਾਂ ਤੋਂ। ਕਈ ਵਾਰੀ ਹਜੇ ਫਿਰ ਬੰਦਾ ਟ੍ਰੇਨਡ ਹੋਈ ਜਾਂਦਾ ਹੌਲੀ ਹੌਲੀ ਹੌਲੀ। ਤਾਂ ਤੁਸੀਂ ਬਾਕੀ ਜੇ ਆਪਣਾ ਨੰਬਰ ਹੈਗਾ ਸਤਾਨਵੇਂ ਸੱਤ ਸੌ ਨੱਬੇ ਅਠਵੰਜਾ ਤਿੰਨ ਸੌ ਨੜਿਨਵੇਂ, ਜਦੋਂ ਮਰਜ਼ੀ ਕਾਲ ਲਾਇਓ ਅਤੇ ਆਪਾਂ ਨੂੰ ਜਦੋਂ ਮਰਜ਼ੀ ਦੱਸਿਓ, ਆਪਾਂ ਉੱਥੇ ਘਿਓ ਭੇਜ ਦਾਂਗੇ। ਉਰੇ ਆ ਕੇ ਘਰੇ ਆ ਕੇ ਲਿਜਾ ਸਕਦਾ, ਇੱਥੋਂ ਲੈ ਜਿਓ, ਜਦੋਂ ਮਰਜ਼ੀ ਕਾਲ ਕਰਿਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਆਪਣੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਕਿਰਪਾ ਕਰਕੇ, ਨਾ ਫੋਲੋ ਕਰ ਲਿਓ, ਇਹ ਵੀ ਬੇਨਤੀ ਆ ਤੁਹਾਡੇ ਮੂਹਰੇ ਇੱਕ। ਅਤੇ ਠੀਕ ਹੈ ਜੀ ਫਿਰ, ਧੰਨਵਾਦ ਜੀ।